ਸ਼੍ਰੀ dasamgranthsahib ਵਿੱਚ ਸ਼੍ਰੀ gurugobindsinghji ਨੇ ਕਲਯੁਗ ਦੀ ਜੋ ਚਿੱਤਰਕਾਰੀ ਕੀਤੀ, ਜੋ ਅੱਜ ਦੇ ਦਿਨ ਸਾਡੀਆਂ ਅੱਖਾਂ ਦੇ ਸਾਹਮਣੇ ਸੱਚ ਸਾਬਿਤ ਹੋ ਰਹੀ ਹੈ। ਉਹ ਕਲਮ ਜੋ ਤਲਵਾਰ ਸੀ ਤੇ ਗਿਆਨ ਦਾ ਸਮੁੰਦਰ ਵੀ। ਉਹ ਕਲਮ ਰਾਹੀਂ ਸ਼੍ਰੀ gurugobindsinghji ਨੇ ਜੋ ਕੁਝ ਲਿਖਿਆ, ਉਹ ਬਸ ਸ਼ਬਦ ਨਹੀਂ, ਇੱਕ ਜੀਵਿਤ ਭਵਿੱਖਬਾਣੀ ਸੀ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਸ਼੍ਰੀ gurugobindsinghji ਨੇ ਕਿਵੇਂ ਕਲਯੁਗ ਦੀ ਔਰਤਾਂ ਦੇ ਬਾਰੇ ਰਚਨਾ ਕੀਤੀ। ਅਸੀਂ ਇਹ ਵੀ ਸਮਝਾਂਗੇ ਕਿ ਇਸ ਦੇ ਪਿੱਛੇ ਕੀ ਕਾਰਨ ਸੀ ਕਿ gurugobindsinghji ਦੀ ਦ੍ਰਿਸ਼ਟੀ ਕਿਵੇਂ ਅੱਗੇ ਦੇ ਸਮੇਂ ਨੂੰ ਦੇਖ ਰਹੀ ਸੀ ਅਤੇ ਅੱਜ ਦੇ ਸਮੇਂ 'ਚ ਇਹ ਭਵਿੱਖਬਾਣੀ ਕਿਵੇਂ ਅਸਲ ਰੂਪ ਧਾਰ ਰਹੀ ਹੈ। ਸ਼੍ਰੀ gurugobindsinghji ਨੇ ਦਸਮ ਗ੍ਰੰਥ ਵਿੱਚ ਕਈ ਰਚਨਾਵਾਂ ਕੀਤੀਆਂ, ਜਿਵੇਂ ਚੰਡੀ ਦੀ ਵਾਰ, ਬਚਿੱਤਰ ਨਾਟਕ, ਗਿਆਨ ਪ੍ਰਬੋਧ, 24 ਅਵਤਾਰ ਆਦਿ। ਇਹਨਾਂ ਰਚਨਾਵਾਂ ਰਾਹੀਂ ਗੁਰੂ ਸਾਹਿਬ ਜੀ ਨੇ ਧਰਮ, ਅਧਰਮ, ਨਿਆਂ, ਅਨਿਆਏ, ਨੈਤਿਕਤਾ ਦੇ ਪਤਨ ਬਾਰੇ ਗਹਿਰੀ ਸੋਚ ਪ੍ਰਗਟ ਕੀਤੀ। ਇਸ ਗ੍ਰੰਥ ਵਿੱਚ ਕਈ ਥਾਵਾਂ ਤੇ ਗੁਰੂ ਸਾਹਿਬ ਨੇ ਕਲਯੁਗ ਦੀ ਚਿੱਤਰਕਾਰੀ ਕੀਤੀ, ਜਿਸ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਲੋਕ ਕਿਵੇਂ ਪੈਸੇ, ਕਾਮ, ਹੰਕਾਰ ਦੇ ਪਿੱਛੇ ਆਪ ਦਾ ਧਰਮ ਭੁੱਲ ਜਾਣਗੇ। ਇਸ ਵਿੱਚ ਔਰਤਾਂ ਬਾਰੇ ਵੀ ਉਹਨਾਂ ਨੇ ਬਹੁਤ ਉਚਾਰਨ ਕੀਤਾ ਹੈ ਕਿ ਕਲਯੁਗ 'ਚ ਕਈ ਔਰਤਾਂ ਆਪਣੀ ਨੈਤਿਕਤਾ ਤੋਂ ਹਟ ਜਾਣਗੀਆਂ ਅਤੇ ਆਪ ਦੇ ਅਸਲ ਮੂਲ ਨੂੰ ਭੁਲਾ ਦੇਣਗੀਆਂ। ਦਸਮ ਗ੍ਰੰਥ ਵਿੱਚ ਇੱਕ ਥਾਂ ਤੇ ਗੁਰੂ ਸਾਹਿਬ ਜੀ ਲਿਖਦੇ ਹਨ, ਔਰਤ ਹੋਏ ਅਚੇਤ ਬੇਦੀ ਰਾਜੇ, ਪਤ ਵਰਤ ਨਾ ਜਾਣੇ ਕਾਮ ਸਮਾਜੇ। ਇਸ ਦਾ ਅਰਥ ਹੁੰਦਾ ਹੈ ਕਿ ਕਈ ਔਰਤਾਂ ਅਚੇਤ ਹੋ ਜਾਣਗੀਆਂ, ਕਾਮ ਵਾਸਨਾ 'ਚ ਡੁੱਬ ਜਾਣਗੀਆਂ, ਉਹ ਆਪਣਾ ਪਤੀ ਧਰਮ ਨਹੀਂ ਜਾਣ ਸਕਣਗੀਆਂ ਤੇ ਨਾ ਹੀ ਸਨਮਾਨ ਕਰਨਗੀਆਂ। ਇਹ ਲਾਈਨਾਂ ਕਿਸੇ ਔਰਤ ਵਿਰੁੱਧ ਨਹੀਂ, ਸਗੋਂ ਸਮਾਜ ਨੂੰ ਚੇਤਾਵਨੀ ਹੈ ਕਿ ਜਦੋਂ ਮਨੁੱਖ ਆਪਣੀ ਅੰਦਰਲੀ ਸਹਾਇਤਾ ਨੂੰ ਖੋ ਬੈਠਦਾ ਹੈ, ਉਦੋਂ ਪੁਰਖ ਹੋਣ ਜਾਂ ਔਰਤ ਹੋਣ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬਸ ਗਿਰਾਵਟ ਆ ਜਾਂਦੀ ਹੈ। ਗੁਰੂ ਸਾਹਿਬ ਨੇ ਬਸ ਔਰਤਾਂ ਦੀ ਗਿਰਾਵਟ ਨਹੀਂ ਦਿਖਾਈ, ਸਗੋਂ ਮਰਦਾਂ ਦੀਆਂ ਖਾਮੀਆਂ, ਪਾਪਾਂ, ਲਾਲਚਾਂ ਅਤੇ ਮੂਲ ਦੇ ਵਿਵੇਕਾਂ ਨੂੰ ਵੀ ਦਿਖਾਇਆ ਹੈ। ਅੱਜ ਦੇ ਸਮੇਂ 'ਚ ਜੇ ਅਸੀਂ ਆਸ-ਪਾਸ ਨਜ਼ਰ ਮਾਰੀਏ ਤਾਂ ਗੁਰੂ ਸਾਹਿਬ ਦੀਆਂ ਗੱਲਾਂ ਸੱਚ ਸਾਬਿਤ ਹੋ ਰਹੀਆਂ ਹਨ। ਸੋਸ਼ਲ ਮੀਡੀਆ ਦੇ ਯੁੱਗ ਵਿੱਚ ਜਿੱਥੇ ਔਰਤਾਂ ਨੇ ਆਪਣੀ ਆਜ਼ਾਦੀ ਹਾਸਲ ਕੀਤੀ ਹੈ, ਉੱਥੇ ਕਈ ਔਰਤਾਂ ਨੇ ਇਸ ਆਜ਼ਾਦੀ ਦਾ ਗਲਤ ਲਾਭ ਵੀ ਲਿਆ ਹੈ। ਫੈਸ਼ਨ, ਗਲੈਮਰ ਤੇ ਸ਼ੋਹਰਤ, ਇਹ ਸਭ ਕੁਝ ਬੁਰਾ ਨਹੀਂ ਹੈ।
ਪਰ ਜਦੋਂ ਇਹ ਜਜ਼ਬਾਤੀ ਦਿਖਾਵੇ ਅਤੇ ਜਨਾਨੀਅਤ ਦੇ ਪ੍ਰਦਰਸ਼ਨ ਤੱਕ ਬਣ ਜਾਂਦਾ ਹੈ, ਤਦ ਉਹ ਕਲਯੁਗੀ ਸੰਕੇਤ ਬਣ ਜਾਂਦਾ ਹੈ। ਅਸੀਂ ਦੇਖਦੇ ਹਾਂ ਕਿ ਕਈ ਔਰਤਾਂ ਆਪਣੀ ਸ਼ੋਭਾ, ਲਾਜ, ਸੰਕੋਚ, ਜੋ ਇੱਕ ਨਾਰੀ ਦੀ ਸ਼ਕਤੀ ਹੁੰਦੇ ਹਨ, ਉਹ ਭੁਲਾ ਬੈਠਦੀਆਂ ਹਨ। ਇੰਸਟਾਗ੍ਰਾਮ ਦੀ ਰੀਲਾਂ ਦੇ ਨਾਵਾਂ ਤੇ ਅਸ਼ਲੀਲ ਗੱਲਾਂ, ਭੜਕਾਉਣ ਦੀਆਂ ਗੱਲਾਂ ਕਰਦੀਆਂ ਹਨ। ਪਰ ਇੱਥੇ ਇਹ ਗੱਲ ਸਾਫ਼ ਕਰਨੀ ਵੀ ਜ਼ਰੂਰੀ ਹੈ ਕਿ gurugobindsinghji ਨੇ ਕਦੇ ਵੀ ਸਿਰਫ ਔਰਤ ਨੂੰ ਦੋਸ਼ੀ ਨਹੀਂ ਠਹਿਰਾਇਆ। ਉਹ ਸਾਨੂੰ ਦੱਸਦੇ ਹਨ ਕਿ ਜਦੋਂ ਇੱਕ ਪੁਰਸ਼ ਆਪਣੀ ਨੈਤਿਕਤਾ ਖੋ ਦਿੰਦਾ ਹੈ, ਉਦੋਂ ਔਰਤ ਦਾ ਭਰੋਸਾ ਉਸ ਤੋਂ ਉੱਠ ਜਾਂਦਾ ਹੈ। ਮਾਤਾ ਸਤੀ, ਮਾਤਾ ਦੁਰਗਾਵਤੀ, ਮਾਤਾ ਗੁਜਰੀ ਜੀ, ਮਾਈ ਭਾਗੋ ਜੀ, ਇਹਨਾਂ ਜਿਹੀਆਂ ਨਾਰੀਆਂ ਨੇ ਸਦਾ ਸਮਾਜ ਨੂੰ ਉੱਚਾ ਚੁੱਕਿਆ। ਗੁਰੂ ਜੀ sikhi ਵਿੱਚ ਨਾਰੀ ਨੂੰ ਸਾਹਿਬਜ਼ਾਦੀ ਮੰਨਦੇ ਹਨ, ਇੱਜ਼ਤਦਾਰ, ਸਮਰੱਥ ਤੇ ਆਤਮਿਕ ਤਾਕਤ ਵਾਲੀ। ਇਸ ਲਈ ਜੇਕਰ ਅੱਜ ਦੇ ਸਮੇਂ 'ਚ ਕੁਝ ਔਰਤਾਂ ਕਲਯੁਗ ਦੇ ਪ੍ਰਭਾਵ ਹੇਠ ਗਲਤ ਰਾਹਾਂ ਤੇ ਚੱਲ ਰਹੀਆਂ ਹਨ, ਤਾਂ ਇਸ ਲਈ ਇਕੱਲੀ ਔਰਤ ਨਹੀਂ, ਸਾਰਾ ਸਮਾਜ ਵੀ ਜ਼ਿੰਮੇਵਾਰ ਹੈ। ਪਿਤਾ, ਪਤੀ, ਮੀਡੀਆ ਅਤੇ ਆਧੁਨਿਕ ਸਿਖਲਾਈ ਪ੍ਰਣਾਲੀ। gurugobindsinghji ਸਾਨੂੰ ਸਿਰਫ ਡਰਾਉਂਦੇ ਨਹੀਂ ਹਨ, ਉਹ ਸਾਨੂੰ ਹਮੇਸ਼ਾ ਸਿੱਧੇ ਰਾਹ ਉੱਤੇ ਪਾਉਂਦੇ ਹਨ। ਉਹ ਕਹਿੰਦੇ ਹਨ ਕਿ ਸਾਧ ਸੰਗਤ ਮਿਲ ਰਹੈ ਦਿਨ ਰਾਤੀ, ਆਪਣੇ ਕਰਮ ਸੰਭਾਲੈ ਸਾਥੀ। ਇਸ ਦਾ ਅਰਥ ਹੁੰਦਾ ਹੈ ਕਿ ਜੋ ਮਨੁੱਖ ਸਾਧ ਸੰਗਤ ਵਿੱਚ ਰਹਿੰਦਾ ਹੈ, ਉਹ ਆਪਣੀ ਨੈਤਿਕਤਾ ਤੇ ਧਿਆਨ ਦਿੰਦਾ ਹੈ, ਉਹ ਕਲਯੁਗ ਵਿੱਚ ਵੀ ਸੱਚੇ ਰਸਤੇ ਉੱਤੇ ਰਹਿੰਦਾ ਹੈ। ਮਾਤਾ ਗੁਜਰੀ ਜੀ ਦੀ ਤਰ੍ਹਾਂ ਜੇਕਰ ਅਸੀਂ ਘਰ ਵਿੱਚ ਨੈਤਿਕ ਸੰਸਕਾਰ ਪੈਦਾ ਕਰੀਏ ਤਾਂ ਆਪਣੇ ਬੱਚਿਆਂ ਨੂੰ ਧਾਰਮਿਕ ਰਾਹ ਦਿਖਾਈਏ, ਤਾਂ ਕਲਯੁਗ ਦੇ ਸੰਕੇਤ ਸਾਡੇ ਘਰ ਵਿੱਚ ਕਦੇ ਵੀ ਕਦਮ ਨਹੀਂ ਰੱਖ ਸਕਣਗੇ। ਇਹ ਵੀਡੀਓ ਰਾਹੀਂ ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੀਆਂ ਔਰਤਾਂ ਭਟਕ ਚੁੱਕੀਆਂ ਹਨ, ਪਰ ਜਿਵੇਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਕੁਝ ਔਰਤਾਂ, ਕੁਝ ਪੁਰਖ, ਕੁਝ ਰਾਜੇ ਆਪਣੇ ਅਸਲੀ ਰੂਪ ਨੂੰ ਭੁਲਾ ਬੈਠਦੇ ਹਨ। ਕਲਯੁਗ ਦੀ ਸਭ ਤੋਂ ਵੱਡੀ ਲੜਾਈ ਇਹ ਹੈ ਕਿ ਆਪਣੇ ਅੰਦਰਲੇ ਰੂਹਾਨੀ ਜੀਵਨ ਨੂੰ ਬਚਾ ਕੇ ਰੱਖਣਾ। ਆਓ ਅਸੀਂ ਸਾਰੇ gurugobindsinghji ਦੀਆਂ ਗੱਲਾਂ ਨੂੰ ਮਨ ਵਿੱਚ ਵਸਾਈਏ, ਆਪਣੇ ਪਰਿਵਾਰ, ਆਪਣੀ ਬੇਟੀ, ਆਪਣੀ ਭੈਣ ਨੂੰ ਧਰਮ ਦੇ ਸਹੀ ਰਸਤੇ ਤੇ ਚਲਾਈਏ, ਕਿਉਂਕਿ ਜੇ ਔਰਤ ਨੈਤਿਕ ਬਣੇਗੀ ਤਾਂ ਸਮਾਜ ਆਪਣੇ ਆਪ ਠੀਕ ਹੋ ਜਾਵੇਗਾ।
ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਇਦਾਂ ਦੀਆਂ ਵੀਡੀਓਜ਼ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।